ਬੀਤੀ ਦੇਰ ਅਧ ਹਲ ਕਾ ਡੇਰਾ ਬਾਬਾ ਨਾਲ ਦੇ ਪਿੰਡ ਕੋਟਲੀ ਸੂਟ ਮੱਲੀ ਦੇ ਦੋ ਸਕੇ ਭਰਾ ਅਕਾਸ਼ ਦੀਪ ਸਿੰਘ ਤੇ ਦਲਜੀਤ ਸਿੰਘ ਨਾਲ ਫਾਤੇਗਾ ਚੂੜੀਆਂ ਤੋਂ ਆਉਂਦੇ ਸਮੇਂ ਭਿਆਨਕ ਸ਼ੜਕ ਹਾ사 ਵਾਪਰਿਆ ਮੌਕੇ ਤੇ ਅਕਾਸ਼ ਦੀ ਸਿੰਘ ਦੀ ਮੌਤ ਹੋ ਗਈ ਸੀ ਜਦ ਕਿ ਛੋਟਾ ਭਰਾ ਦਲਜੀਤ ਸਿੰਘ ਗੰਬੀਰੂ ਵਿੱਚ ਜਕਮੀ ਹੋ ਗਿਆ ਸੀ ਜਿਸ ਦਾ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਚ ਇਲਾਜ ਦਰਨ ਮੌਤ ਹੋ ਗਈ ਦੋਵੇਂ ਸਕੇ ਭਰਾਵਾਂ ਦੀ ਮੌਤ ਦੀ ਖਬਰ ਸੁਣਨ ਨਾਲ ਪੂਰੇ ਪਿੰਡ ਚ ਮਾਹੌਲ ਗਮਗੀਨ ਹੋ ਗਿਆ ਅਤੇ ਵਿਧਵਾ ਮਾਂ ਤੇ ਦੁੱਖਾਂ ਦਾ ਪਹਾੜ ਡਿੱਗਰ ਨਾਲ ਬੁਰਾ ਹਾਲ ਵਿਧਵਾ ਮਾਂ ਤੇ ਡਿੱਗਾ ਦੁੱਖਾਂ ਦਾ ਪਹਾੜ ਛੜਕ ਹਾਸੇ ਚ ਦੋ ਸਕੇ ਭਰਾਵਾਂ ਦੀ ਹੋਈ ਮੌਤ ਨਿਯੰਗ ਫਾਸਟ ਫੂਡ ਦੇ ਨਾਮ ਤੇ ਫਾਸਟ ਫੂਡ ਦਾ ਕਰਦੇ ਸੀ ਕੰਮ ਇੰਸਟਾਗ੍ਰਾਮ ਤੇ ਨਿਯੰਗ ਸਿੰਘ ਫਾਸਟ ਫੂਡ ਦੇ ਨਾਂ ਨਾਲ ਸਨ ਮਸ਼ਹੂਰ ਦੇਖੋ ਪੂਰੀ ਰੂਪ ਨਿਊਜ਼ ਪੰਜਾਬ ਤੇ ਲਗਾਤਾਰ ਸਹੀ ਧੀਰੇ ਧੀਰੇ ਤਰੱਕੀ ਕਾਫੀ ਕਾੰਡੇ ਸੀ ਪੇਜ ਵੀ ਕਾਫੀ ਮਤਲ ਹਾਈਲਾਈਟ ਹੋਇਆ ਸੀ ਇਹਨਾਂ ਦਾ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਲੇ ਨੇ ਹਾਲਾਤ ਤੁਸੀਂ ਇਸ ਘਰ ਦੇ ਵਹੀ ਲੈ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਇਹਨਾਂ ਦੇ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਕਦੀ ਵੀ ਮਤਲਬ ਬਿਨਾ ਕੰਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾਂ ਵਾਸਤੇ ਔਖਾ ਹੋ ਗਿਆ ਬਹੁਤ ਜ਼ਿਆਦਾ ਜੀ ਸਾਡੀ ਅੱਜੇ 2 ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ ਇੱਕ ਹੱਦ ਨਾਲ ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਦੇ ਵਿਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡੇ ਭਰਾ ਮਨੇ ਸਾਡੀ ਚਾਚੀ ਉਹ ਸਾਰੇ ਜੀ ਲੈਂਦੇ ਪੁੰਜਰੇ ਕਮਾਉ ਬੋਤੋ ਤੁਰ ਗਏ ਹੁਣ ਮਾਂ ਦਾ ਪਿੱਛੋ ਕੀ ਸਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਯਾ ਆਪਾਂ ਜਾਣਦੇ ਵੀ ਸਾਡੇ ਕਿੱਡਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਇਹਨੂੰ ਐਕਸੀਡੈਂਟ ਦਾ ਰੂਪ ਨਾ ਦਿੱਤਾ ਜਾਵੇ ਬਾਰ ਬਾਰ ਤੇ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਜਿਨ੍ਹਾਂ ਨੇ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਆ ਇਹ ਫੋਲੋ ਅਪ ਕਿਉਂ ਨਹੀਂ ਕਰਦੀ ਪਈ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਆ ਜਾਂ ਤਾਂ ਸਾਨੂੰ ਟਾਈਮ ਦੇ ਦੇਣ ਵੀ ਤੁਸੀਂ ਨਹੀਂ ਕਾਰਵਾਈ ਕਰਨੀ ਆਪਾਂ ਨਿਆਂ ਸਿੰਘ ਨਾਲ ਗੱਲ ਕੇ ਆਪਾਂ ਆਪ ਜਾਂਚ ਕਰ ਲੈਨੇ ਆ ਬੜਾ ਮਾਹੌਲ ਗੰਮਗੀਨ ਜਿਹਾ ਬਣਿਆ ਹਾਂਜੀ ਪਹਿਲੀ ਗੱਲ ਤੇ ਇਹ ਆ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਆ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨ ਆਹੀਂ ਉਸ ਵੇਲੇ ਹੀ ਵੇਖੀਆਂ ਨੇ ਉਹ ਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਦਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਹਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ ਸਾਜ਼ਿਸ਼ ਹੋ ਸਕਦੀ ਆ ਸਾਜ਼ਿਸ਼ ਹੀ ਇਤ ਨਹੀਂ ਇੱਕ ਦੋ ਬੰਦਾ ਨਹੀਂ ਇਨਵੋਲਵ ਹੋ ਸਕਦਾ ਇਹਦੇ ਵਿੱਚ ਕਿਉਂਕਿ ਨਿਯੰਗ ਸਿੰਘ ਹੀ ਪਈ ਹਾਂ ਸ਼ਾਸਤਰਧਾਰੀ ਬੰਦਾ ਆਹੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹੰਦੋਵੇ ਉਹਨਾਂ ਨੂੰ ਕੋਸ਼ਿਸ਼ਾਂਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉੱਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਹਨਾਂ ਨੇ ਇੱਕ ਕਾਲੀ ਕਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋ ਹੌਲੀ ਆਈ ਆ ਤੇ ਜਿਤਨਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫੇਰ ਇੱਕਦਮ ਨਿਠਾਉਂਦੇ ਆ ਉਥੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਪੇਸ਼ ਆ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ ਦੇਖੋ ਜੀ ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਇਹ ਕਦੇ ਵੀ ਨਹੀਂ ਭੁਲਾਈ ਜਾ ਸਕਦੀ ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਹੈਗੇ ਤੁਰਪੇ ਹੀ ਮਿਹਨਤੀ ਫਾਸਟ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਹੈ ਇਹਨਾਂ ਦਾ ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਬਾੜ ਨਹੀਂ ਸੀ ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਵਾ ਕੁਝ ਨਹੀਂ ਅਜੇ ਦੇ ਕਹਿ ਸਕਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆਈ ਕਿ ਇਹਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ